ਚੌਂਕਾ ਚੁੱਲ੍ਹਾ ਲਿੱਪਦੀ ਮੈਂ ਗਸ਼ ਖਾ ਕੇ ਡਿੱਗ ਪਈ, ਬਚਣੇ ਦੀ ਆਸ ਕੋਈ ਨਾ। ਪਾਲਾ ਜੀ ਮੈਨੂੰ ਤੇਰੀ ਸਹੁੰ, ਬਚਣੇ ਦੀ ਆਸ ਕੋਈ ਨਾ। ਸਹੁਰਿਆਂ ਪਤਿਓਰਿਆਂ ਨਾਲ ਭਰ ਗਿਆ ਵਿਹੜਾ ਸੀ, ਵਿੱਚ ਮੇਰਾ ਬਾਪ ਕੋਈ ਨਾ। ਪਾਲਾ ਜੀ ਮੈਨੂੰ ਤੇਰੀ ਸਹੁੰ, ਵਿੱਚ ਮੇਰਾ ਬਾਪ ਕੋਈ ਨਾ। ਸਹੁਰਿਆਂ ਪਤਿਓਰਿਆਂ ਨੂੰ ਦੁੱਖ ਤੇ ਬਥੇਰਾ ਸੀ, ਬਾਪ ਵਾਲਾ ਸਾਕ ਕੋਈ ਨਾ। ਪਾਲਾ ਜੀ ਮੈਨੂੰ ਤੇਰੀ ਸਹੁੰ, ਬਾਪ ਵਾਲਾ ਸਾਕ ਕੋਈ ਨਾ। ਚੌਂਕਾ ਚੁੱਲ੍ਹਾ ਲਿੱਪਦੀ ਮੈਂ ਗਸ਼ ਖਾ ਕੇ ਡਿੱਗ ਪਈ, ਬਚਣੇ ਦੀ ਆਸ ਕੋਈ ਨਾ। ਪਾਲਾ ਜੀ ਮੈਨੂੰ ਤੇਰੀ ਸਹੁੰ, ਬਚਣੇ ਦੀ ਆਸ ਕੋਈ ਨਾ। ਸੱਸਾਂ ਤੇ ਪਤੀਸਾਂ ਨਾਲ ਭਰ ਗਿਆ ਵਿਹੜਾ ਸੀ, ਵਿੱਚ ਮੇਰੀ ਮਾਂ ਕੋਈ ਨਾ। ਪਾਲਾ ਜੀ ਮੈਨੂੰ ਤੇਰੀ ਸਹੁੰ, ਵਿੱਚ ਮੇਰੀ ਮਾਂ ਕੋਈ ਨਾ। ਸੱਸਾਂ ਤੇ ਪਤੀਸਾਂ ਨੂੰ ਦੁੱਖ ਤੇ ਬਥੇਰਾ ਸੀ, ਮਾਂ ਵਾਲੀ ਛਾਂ ਕੋਈ ਨਾ। ਪਾਲਾ ਜੀ ਮੈਨੂੰ ਤੇਰੀ ਸਹੁੰ, ਮਾਂ ਵਾਲੀ ਛਾਂ ਕੋਈ ਨਾ। ਚੌਂਕਾ ਚੁੱਲ੍ਹਾ ਲਿੱਪਦੀ ਮੈਂ ਗਸ਼ ਖਾ ਕੇ ਡਿੱਗ ਪਈ, ਬਚਣੇ ਦੀ ਆਸ ਕੋਈ ਨਾ। ਪਾਲਾ ਜੀ ਮੈਨੂੰ ਤੇਰੀ ਸਹੁੰ, ਬਚਣੇ ਦੀ ਆਸ ਕੋਈ ਨਾ। ਦੇਰਾਂ ਤੇ ਜੇਠਾਂ ਨਾਲ ਭਰ ਗਿਆ ਵਿਹੜਾ ਸੀ, ਵਿੱਚ ਮੇਰਾ ਵੀਰ ਕੋਈ ਨਾ। ਪਾਲਾ ਜੀ ਮੈਨੂੰ ਤੇਰੀ ਸਹੁੰ, ਵਿੱਚ ਮੇਰਾ ਵੀਰ ਕੋਈ ਨਾ।
ਦੇਰ ਤੇ ਜੇਠਾਂ ਨੂੰ ਦੁੱਖ ਤੇ ਬਥੇਰਾ ਸੀ, ਵੀਰ ਵਾਲੀ ਪੀੜ ਕੋਈ ਨਾ। ਭਲਾ ਜੀ ਮੈਨੂੰ ਤੇਰੀ ਸਹੁੰ, ਵੀਰ ਵਾਲੀ ਪੀੜ ਕੋਈ ਨਾ। ਚੌਂਕਾ ਚੁੱਲ੍ਹਾ ਲਿਪਦੀ ਮੈਂ ਗਸ਼ ਖਾ ਕੇ ਡਿੱਗ ਪਈ, ਬਚਣੇ ਦੀ ਆਸ ਕੋਈ ਨਾ। ਭਲਾ ਜੀ ਮੈਨੂੰ ਤੇਰੀ ਸਹੁੰ, ਬਚਣੇ ਦੀ ਆਸ ਕੋਈ ਨਾ। ਦਰਾਣੀਆਂ ਜਠਾਣੀਆਂ ਨਾਲ ਭਰ ਗਿਆ ਵਿਹੜਾ ਸੀ, ਵਿੱਚ ਮੇਰੀ ਭੈਣ ਕੋਈ ਨਾ। ਭਲਾ ਜੀ ਮੈਨੂੰ ਤੇਰੀ ਸਹੁੰ, ਵਿੱਚ ਮੇਰੀ ਭੈਣ ਕੋਈ ਨਾ। ਦਰਾਣੀਆਂ ਜਠਾਣੀਆਂ ਨੂੰ ਦੁੱਖ ਤੇ ਬਥੇਰਾ ਸੀ, ਪੈਣ ਵਾਲਾ ਚੈਨ ਕੋਈ ਨਾ। ਭਲਾ ਜੀ ਮੈਨੂੰ ਤੇਰੀ ਸਹੁੰ, ਪੈਣ ਵਾਲਾ ਚੈਨ ਕੋਈ ਨਾ। ਚੌਂਕਾ ਚੁੱਲ੍ਹਾ ਲਿਪਦੀ ਮੈਂ ਗਸ਼ ਖਾ ਕੇ ਡਿੱਗ ਪਈ, ਬਚਣੇ ਦੀ ਆਸ ਕੋਈ ਨਾ। ਭਲਾ ਜੀ ਮੈਨੂੰ ਤੇਰੀ ਸਹੁੰ, ਬਚਣੇ ਦੀ ਆਸ ਕੋਈ ਨਾ। ਵੈਦਾਂ ਸਿਆਣਿਆਂ ਨਾਲ ਭਰ ਗਿਆ ਵਿਹੜਾ ਸੀ, ਵਿੱਚ ਮੇਰਾ ਮਾਹੀ ਕੋਈ ਨਾ। ਭਲਾ ਜੀ ਮੈਨੂੰ ਤੇਰੀ ਸਹੁੰ, ਵਿੱਚ ਮੇਰਾ ਮਾਹੀ ਕੋਈ ਨਾ। ਵੈਦਾਂ ਸਿਆਣਿਆਂ ਨੂੰ ਦੁੱਖ ਤੇ ਬਥੇਰਾ ਸੀ, ਮਾਹੀ ਵਾਲੀ ਬਾਤ ਪਾਈ ਨਾ। ਭਲਾ ਜੀ ਮੈਨੂੰ ਤੇਰੀ ਸਹੁੰ, ਮਾਹੀ ਵਾਲੀ ਬਾਤ ਪਾਈ ਨਾ। ਭਲਾ ਜੀ ਮੈਨੂੰ ਤੇਰੀ ਸਹੁੰ, ਮਾਹੀ ਵਾਲੀ ਬਾਤ ਪਾਈ ਨਾ।